ਬਸ ਉਹ ਹੈ ਤੇਰਾ ਜਿਹਦੇ ਨਾਲ ਦਿਲ ਦੀ ਗੱਲ ਸਾਂਝੀ ਕਰਨ ਨੂੰ ਜੀ ਕਰਦਾ, ਖੁਸ਼ੀ ਪ੍ਰਗਟ ਕਰਨ ਨੂੰ ਜੀ ਕਰਦਾ। ਅੱਜ ਮੇਰਾ ਕੰਮ ਬਣ ਗਿਆ, ਅੱਜ ਮੈਂ ਕੈਨੇਡਾ ਦਾ ਮੇਰਾ ਵੀਜ਼ਾ ਲੱਗ ਗਿਆ, ਡੈਡੀ ਮੈਂ ਤੈਨੂੰ ਦੱਸਣਾ, ਸਿੱਧਾ ਫੋਨ ਜਿਹਨੂੰ ਕਰਦਾ ਨਾ ਉਹ ਤੇਰਾ ਸਭ ਤੋਂ ਨੇੜੇ ਹੈ। ਸਾਡੇ ਵੀ ਕਈ, ਮੈਂ ਕਈਆਂ ਨੂੰ ਇੰਨਾ ਨੇੜੇ ਸਮਝਿਆ ਸੀ ਨਾ, ਕੋਈ ਚੀਜ਼ ਬਣਾਉਣੀ ਇੱਥੇ, ਮੈਨੂੰ ਐ ਚਾਅ ਚੜ੍ਹਨਾ ਵੀ ਯਾਰ ਉਹ ਆਵੇਗਾ ਨਾ ਉਹਨੂੰ ਵਿਖਾਵਾਂਗੇ, ਯਾਰ ਅਸੀਂ ਹੁਣ ਆਹ ਬਣਾਇਆ, ਅਸੀਂ ਹੁਣ ਆਹ ਲਿਆਂਦਾ, ਅਸੀਂ ਹੁਣ ਆਹ ਕੀਤਾ। ਕਈ ਤੁਹਾਡੇ ਮੇਰੇ ਨੇੜੇ ਵਾਲੇ ਬੰਦੇ ਪੰਜ ਸੱਤ ਵਰਲਡ ਵਿੱਚ ਇਦਾਂ ਦੇ ਨੇ ਜਿਨ੍ਹਾਂ ਨੂੰ ਮੈਂ ਆ ਤਲਵਿੰਦਰ ਜੀ ਬੈਠੇ ਉਹਨਾਂ ਵਿੱਚੋਂ ਇੱਕ ਨੇ, ਜਿਨ੍ਹਾਂ ਨੂੰ ਮੈਂ ਦੱਸ ਕੇ ਖੁਸ਼ ਹੁੰਨਾ ਵੀ ਮੈਂ ਇਹਨਾਂ ਨੂੰ ਦੱਸਾਂ ਵੀ ਅਸੀਂ ਆਹ ਨਵਾਂ ਲੰਗਰ ਬਣਾਇਆ, ਅਸੀਂ ਆਹ ਕੁਛ ਨਵਾਂ ਲਿਆਂਦਾ। ਜਿਹੜੇ ਪੰਜ ਸੱਤ ਦਸ ਬੰਦੇ ਵਰਲਡ ਵਿੱਚ ਹੋਣਗੇ ਜਿਹੜੇ ਮੈਨੂੰ ਐ ਹੁੰਦਾ ਵੀ ਮੈਂ ਫੋਨ ਕਰਕੇ ਦੱਸਾਂ ਵੀ ਆਹ ਕੀਤਾ ਅਸੀਂ, ਅਸੀਂ ਆਹ ਨਵਾਂ ਕਰਨ ਲੱਗੇ, ਆਹ ਨਵਾਂ ਬਣਾਉਣ ਲੱਗੇ। ਉਹਨਾਂ ਦੀ ਪਰਵਾਹ ਕਰੋ ਜਿਹੜੇ ਤੇਰੀ ਖੁਸ਼ੀ ਨਾਲ ਖੁਸ਼ ਹੁੰਦੇ ਨੇ। ਉਹ ਜਿਹੜੇ ਤੇਰੀ ਖੁਸ਼ੀ ਨਾਲ ਦੁਖੀ ਹੁੰਦੇ ਨੇ, ਤੂੰ ਉਹਨਾਂ ਦੀ ਪਰਵਾਹ ਕਰਕੇ ਦੂਜਿਆਂ ਨੂੰ ਕਿਉਂ ਰਸਾਈ ਜਾਂਦਾ? ਜਿਹੜੇ ਤੈਨੂੰ ਵੇਖ ਕੇ ਜੈਲਸ ਕਰਦੇ ਨੇ, ਤੂੰ ਉਹਨਾਂ ਕੰਨੀ ਵੇਖ ਵੇਖ ਕੇ ਤੂੰ ਆਪਣਿਆਂ ਨੂੰ ਕਿਉਂ ਛੱਡੀ ਜਾਂਦਾ? ਜਿਹੜੇ ਤੇਰੇ ਆਪਣੇ ਨੇ ਉਹਨਾਂ ਨੂੰ ਨਾ ਭੁੱਲ। ਤੇ ਸੱਚੀ ਮੈਨੂੰ ਪਤਾ ਕਈ ਇਹੋ ਜਿਹੇ ਵੀ ਹੈਗੇ ਐ, ਜਦੋਂ ਵੀਜ਼ਾ ਲੱਗੇਗਾ ਨਾ ਪਿਓ ਨੂੰ ਬਾਅਦ ਚ ਫੋਨ ਕਰਨਗੇ, ਐਦਾਂ ਹੱਥ ਜੋੜ ਕੇ ਆਖਣਗੇ ਸ਼ੁਕਰ ਹੈ ਕਲਗੀਆਂ ਵਾਲਿਆ ਤੇਰੀ ਕਿਰਪਾ ਹੋ ਗਈ, ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਕਲਗੀਆਂ ਵਾਲਾ ਯਾਦ ਆ ਜਾਂਦਾ।
ਸਤਿ ਸ੍ਰੀ ਅਕਾਲ।
ਜਿਹੜੇ ਗੱਡੀ ਘਰ ਬਾਅਦ ਚ ਲਿਆਉਣਗੇ ਪਹਿਲਾਂ ਗੁਰਦੁਆਰੇ ਲੈ ਜਾਣਗੇ, ਮੈਂ ਗੁਰੂ ਗ੍ਰੰਥ ਸਾਹਿਬ ਕੋਲ ਲੈ ਜਾ ਪਹਿਲਾਂ। ਜਿਨ੍ਹਾਂ ਦੇ ਦਿਮਾਗ ਵਿੱਚ ਸਭ ਤੋਂ ਪਹਿਲਾਂ ਉਹਨੇ ਕਿਹਾ ਤੇਰਾ ਵੀਜ਼ਾ ਲੱਗ ਗਿਆ, ਕਹਿੰਦੇ ਧੰਨ ਗੁਰੂ ਨਾਨਕ, ਧੰਨ ਸੱਚੇ ਪਾਤਸ਼ਾਹ, ਧੰਨ ਤੇਰਾ ਸ਼ੁਕਰ ਹੈ। ਇਹੋ ਜਿਹੇ ਵੀ ਹੈਗੇ ਜਿਹੜੇ ਇੰਨਾ ਪਿਆਰ ਸਤਿਗੁਰੂ ਨੂੰ ਕਰਦੇ ਆ। ਤਾਂ ਕਰਕੇ ਭਰਾਵੋ ਅਨੰਦਪੁਰ ਸਾਹਿਬ ਰੌਣਕਾਂ ਲੱਗਦੀਆਂ ਕਿਉਂ ਨਾ, ਉੱਥੇ ਜਾਤ ਨਹੀਂ ਸੀ ਪੁੱਛਦਾ ਕੋਈ, ਬਰਾਦਰੀ ਨਹੀਂ ਸੀ ਪੁੱਛਦਾ। ਗੁਰੂ ਨਾਨਕ ਨੇ ਕਿਹਾ ਮੇਰੇ ਭਾਈ ਹੈ ਮਰਦਾਨਾ, ਮਰਾਸ਼ੀ ਕਹਿੰਦੇ ਲੋਕ, ਮੇਰਾ ਭਾਈ ਹੈ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਤੁਸੀਂ ਝੌਰ ਛੀਂਬਾ ਨਾਈ ਦੱਸਦੇ ਆ, ਇਹ ਮੇਰੇ ਪਿਆਰੇ ਹੈ, ਇਹ ਮੇਰਾ ਪਿਆਰਾ ਦਇਆ ਸਿੰਘ, ਪਿਆਰਾ ਧਰਮ ਸਿੰਘ, ਇਹ ਪਿਆਰਾ ਹਿੰਮਤ ਸਿੰਘ ਹੈ ਮੇਰਾ। ਫਿਰ ਲਾਈਨਾਂ ਲੱਗ ਗਈਆਂ ਤੇ ਪ੍ਰਸ਼ਾਦੀ ਹਾਥੀ ਲੋਕਾਂ ਨੇ ਭੇਟ ਕੀਤੇ, ਮਹਿਲ ਬਣਾਏ, ਕਿਲੇ ਬਣਾਏ, ਸੜ ਗਏ ਆਲੇ ਦੁਆਲੇ ਵਾਲੇ ਕਹਿੰਦੇ ਓਏ ਫਕੀਰ ਕੋਲ ਕਿੱਥੋਂ ਪ੍ਰਸ਼ਾਦੀ ਹਾਥੀ ਆ ਗਿਆ।
ਫਕੀਰ ਦੇ ਕੋਲ ਹੱਥ ਘੋੜੇ ਕਿੱਥੋਂ ਆ ਗਏ? ਇੱਕ ਫਕੀਰ ਦੇ ਕੋਲ ਇੰਨਾ ਕੁਝ ਕਿਵੇਂ ਆ ਗਿਆ? ਜੈਲਸ ਦੇ ਮਾਰੇ, ਸਾੜੇ ਦੇ ਮਾਰਿਆਂ ਨੇ ਜਾ ਸ਼ਿਕਾਇਤ ਕੀਤੀ। ਅਨੰਦਪੁਰ ਸਾਹਿਬ ਬਣ ਗਿਆ, ਸਤਲੁਜ ਦੇ ਕੰਢੇ ਉੱਥੇ ਫੌਜਾਂ ਇਕੱਠੀਆਂ ਹੋ ਰਹੀਆਂ, ਕਿਉਂ ਪੈਰ ਐ ਠੰਡੇ, ਉੱਥੇ ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ। ਤੇ ਬਾਈ ਧਾਰ ਦੇ ਮੈਂ ਬਾਈ ਰਾਜਿਆਂ ਦੇ ਨਾਮ ਪੜ੍ਹੇ, ਮੈਂ ਹੈਰਾਨ ਹੋ ਗਿਆ, ਕੋਈ ਬਚਿਆ ਹੀ ਨਹੀਂ ਸੀ ਉਸ ਵੇਲੇ ਦਾ। ਸਭ ਰਾਜਿਆਂ ਨੇ ਜਾ ਕੇ ਗੁਰੂ ਗੋਬਿੰਦ ਸਿੰਘ ਦੇ ਵਿਰੁੱਧ ਸ਼ਿਕਾਇਤ ਕੀਤੀ। ਕਹਿੰਦੇ ਜੀ ਇਹ ਫਕੀਰ ਨੇ ਇੱਕ ਦਿਨ ਤੁਹਾਡੇ ਤਖਤ ਲੈ ਲੈਣੇ ਨੇ। ਜਿਵੇਂ ਅੱਜ ਕੱਲ ਕੋਈ ਬੰਦਾ ਕਵੇ ਵੀ ਆਹ ਬਾਬੇ ਦੀ ਚੜ੍ਹਾਈ ਹੋ ਗਈ, ਕੱਲ ਨੂੰ ਕਿਤੇ ਵੋਟਾਂ 'ਚ ਹੀ ਨਾ ਖੜਾ ਹੋ ਜੇ। ਮੰਨ ਲਓ ਆ ਸੀਐਮ ਬਣੇ ਨਹੀਂ ਜਿਹੜੇ ਯੂਪੀ ਵਾਲੇ ਨੇ, ਯੂਪੀ ਵਾਲੇ ਸੀਐਮ ਅਦਿੱਤਿਆਨਾਥ ਨੇ ਜਿਹੜੇ, ਉਹ ਹੈ ਤੇ ਨਾਥ ਹੀ ਨੇ, ਇੱਕ ਜੋਗੀ ਅਨਮੈਰਿਡ, ਇੱਕ ਬਾਬਾ, ਤੇ ਅੱਜ ਸੀਐਮ ਹੈ ਯੂਪੀ ਦਾ, ਸਭ ਤੋਂ ਵੱਡੀ ਸਟੇਟ ਹੈ, ਬਾਈ ਕਰੋੜ ਉਥੋਂ ਦੀ ਪਾਪੂਲੇਸ਼ਨ, ਬਾਈ ਕਰੋੜ ਦਾ ਸੀਐਮ, ਇੱਕ ਯੋਗੀ, ਇੱਕ ਬਾਬਾ ਬਣ ਗਿਆ। ਤੇ ਕਹਿੰਦੇ ਗੋਬਿੰਦ ਰਾਏ ਇੱਕ ਦਿਨ ਬਾਦਸ਼ਾਹ ਬਣੇਗਾ। ਵੇਖੋ ਕਿਹੋ ਜੀ ਚੜ੍ਹਦੀ ਕਲਾ ਹੋਣੀ ਹੈ ਕਲਗੀਆਂ ਵਾਲੇ ਦੀ, ਕੈਸੀ ਜੈ ਜੈਕਾਰ ਹੋਣੀ। ਬਾ ਫਿਰ ਤੁਹਾਨੂੰ ਪਤਾ ਹੈ ਜੈਲਸ ਛੋਟੇ ਬੰਦਿਆਂ 'ਚ ਛੋਟੀ ਜੈਲਸ ਹੁੰਦੀ ਹੈ, ਵੱਡਿਆਂ ਵਿੱਚ ਵੱਡੀ ਜੈਲਸ ਹੁੰਦੀ ਹੈ। ਅੱਗ ਲੱਗ ਗਈ, ਅੱਛਾ ਕੋਈ ਮੇਰੀ ਗੱਦੀ ਹਥਿਆ ਸਕਦਾ? ਕੋਈ ਸਾਡੀ ਬਾਦਸ਼ਾਹਤ ਉੱਤੇ ਕਬਜ਼ਾ ਕਰ ਸਕਦਾ ਹੈ? ਕੋਈ ਫਕੀਰ ਹੈ ਥਾਂ ਤੱਕ ਆ ਸਕਦਾ ਹੈ? ਇੱਥੇ ਤੇ ਮੈਂ ਤੇ ਮੇਰਾ ਪੁੱਤ ਤੇ ਪੁੱਤ ਦਾ ਪੋਤਾ ਤੇ ਪੋਤਾ ਅੱਗੇ ਇਦਾਂ ਚੱਲੇਗਾ। ਇਹ ਕਿਹੜੇ ਆ ਰਹੇ ਨੇ ਨਵੇਂ ਹੀ? ਪਹਿਲਾਂ ਹੀ ਇਹਨਾਂ ਨੂੰ ਪੈਦਾ ਹੋਣ ਤੋਂ ਖਤਮ ਕਰ ਦਈਏ। ਵਿਉਂਤਾਂ ਬਣਨ ਲੱਗੀਆਂ, ਪਲਾਨ ਬਣਨ ਲੱਗੇ। ਪੰਜ ਪਿਆਰੇ ਸਟੇਜ ਤੇ ਆਉਣਗੇ, ਸੰਗਤਾਂ ਨੇ ਉੱਠਣਾ ਨਹੀਂ ਜੀ, ਆਪਣੀ ਆਪਣੀ ਜਗ੍ਹਾ ਤੇ ਬੈਠੇ ਰਹਿਣਾ, ਹਿੱਲਣਾ ਤੇ ਬਿਲਕੁਲ ਨਹੀਂ, ਸਾਰੇ ਹੀ ਬੈਠੇ ਰਹੋ, ਆਵਾਜ਼ ਸੁਣਦੀ ਤੁਹਾਨੂੰ ਸਾਰਿਆਂ ਨੂੰ। ਸਾਢੇ ਦਸ ਵੱਜ ਗਏ, ਅੱਧਾ ਕੁ ਘੰਟਾ ਵੱਧ ਤੋਂ ਵੱਧ ਲੱਗਣਾ, ਆਪਾਂ ਹਿੱਲ ਜੁਲ ਨਹੀਂ ਕਰਨੀ ਬਿਲਕੁਲ। ਅੱਜ ਹੀ ਤੁਹਾਡੀ ਪਰਖ ਦਾ ਸਮਾਂ ਹੈ ਭਰਾਵੋ। ਅੱਜ ਦੇ ਯੁੱਗ ਵਿੱਚ, ਅੱਜ ਦੇ ਸਮੇਂ 'ਚ ਸਿੱਖਾਂ ਦੇ ਏਡੇ ਏਡੇ ਇਕੱਠ ਕਿੱਥੇ ਲੱਭਦੇ ਐ? ਐਡੀ ਗਿਣਤੀ 'ਚ ਸਿੱਖ ਤੇ ਇਕੱਠੇ ਬਹਿ ਜਾਣ, ਸਾਡੇ ਤੇ ਚਾਰ ਇਕੱਠੇ ਹੋ ਜਾਣ, ਪੱਗਾਂ ਲਾਹ ਲੈਂਦੇ ਅਸੀਂ। ਅਸੀਂ ਤੇ ਫਟਾਫਟ ਇਦਾਂ ਦੇ ਬਣੇ ਪਏ ਅੱਜ ਅਸੀਂ, ਪਰ ਵੱਡੀ ਗਿਣਤੀ 'ਚ ਤੁਸੀਂ ਬੈਠੇ ਆ, ਕਰਮਾਂ ਵਾਲੇ ਆ। ਅੱਜ ਇਸ ਸਮੇਂ ਦੇ ਅਸੀਂ ਸਾਰੇ ਦਰਸ਼ਨ ਕਰ ਰਹੇ ਆ। ਤੇ ਮੇਰੀ ਆਪ ਸਾਰਿਆਂ ਨੂੰ ਹੀ ਬੇਨਤੀ ਹੈ ਵੀ ਹਿੱਲਿਓ ਨਾ, ਭੈਣਾਂ ਵੀ ਬੈਠੀਆਂ ਰਹੋ, ਵੀਰ ਵੀ ਬੈਠੇ ਰਹੋ, ਜਿਹੜੇ ਅੰਮ੍ਰਿਤ ਛਕ ਕੇ ਆ ਰਹੇ ਹਨ, ਸਿੰਘ ਸੱਜ ਕੇ ਗੁਰੂ ਵਾਲੇ ਬਣ ਕੇ ਦਾਖਲਾ ਲੈ ਕੇ ਜਿਹੜੇ ਆ ਰਹੇ ਹਨ ਉਹਨਾਂ ਨੂੰ ਜੀ ਆਇਆਂ ਕਹੀਏ, ਅੰਮ੍ਰਿਤ ਛਕ ਕੇ ਆਉਣ ਵਾਲਿਆਂ ਨੂੰ ਵਧਾਈ ਦਈਏ, ਧੰਨ ਕਲਗੀਆਂ ਵਾਲੇ ਪਾਤਸ਼ਾਹ ਦੀ ਸਿਫਤ ਕਰੀਏ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਪੜੋ ਜੋਗੀ ਤੇ
ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਓਏ ਫਕੀਰ ਐਸਾ ਗੁਰੂ ਖਾਲਸੇ ਦਾ। ਜੋਗੀ ਤੇ ਰਾਜਾ ਜੋਗੀ ਤੇ ਰਾਜਾ ਜੋਗੀ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਹਾਰ ਪਾਈ ਰੱਖਿਓ, ਲਾਇਓ ਨਾ। ਪੜੋ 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 ਪੜੋ। ਰਾਜਾ ਵਾਹ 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 ਜੀ, ਐਸਾ ਗੁਰੂ ਖਾਲਸੇ। ਵਾਹ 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 ਵਾਹ, ਐਸਾ ਗੁਰੂ ਖਾਲਸੇ ਦਾ।
ਵਾਹ ਵਾਹ ਵਾਹ, ਐਸਾ ਗੁਰੂ ਖਾਲਸੇ ਦਾ। ਵਾਹ ਵਾਹ ਵਾਹ, ਐਸਾ ਗੁਰੂ ਖਾਲਸੇ ਦਾ।
ਵਾਹ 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 ਜੀ, ਐਸਾ ਗੁਰੂ
ਦਾ। ਬਾਬਾ ਬਾਬਾ ਜੀ, ਐਸਾ ਗੁਰੂ ਖਾਲਸੇ ਦਾ।
ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ।
ਜੀ ਆਇਆਂ ਨੂੰ।
ਸੰਗੋ ਨਾ ਬਈ। ਆਓ ਖਾਲਸਾ ਜੀ ਆਓ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ। ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ।
ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ।
ਆਓ
ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਖਾਲਸਾ ਜੀ ਤੁਹਾਨੂੰ ਗੱਜ ਕੇ। ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ। ਅੱਗੇ ਵਾਲੇ ਥੋੜੇ ਜਿਹੇ ਢਿੱਲੇ ਐ, ਇੱਥੇ ਸਾਡੇ ਵਾਲੇ ਨਹੀਂ ਨਾ ਬੈਠੇ ਅੱਜ, ਸਾਡੇ ਵਾਲੇ ਉਹ ਪਿੱਛੇ ਚਲੇ ਗਏ ਐ। ਇੱਥੇ ਉਹਨਾਂ ਨੇ ਗਾਹ ਪਾ ਦੇਣਾ ਸੀ, ਗੂੰਜਾਂ ਪਾ ਦੇਣੀਆਂ ਸੀ। ਬੋਲੋ ਗੱਜ ਕੇ, ਆ ਅੱਗੇ ਵਾਲੇ ਸੁੰਨ ਹੋ ਕੇ ਨਾ ਬੈਠੋ। ਜੀ ਆਇਆਂ ਨੂੰ ਕਹੋ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ,
ਓ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਗੱਜ ਕੇ। ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ, ਆਓ ਖਾਲਸਾ ਜੀ ਤੁਹਾਨੂੰ ਜੀ,
ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ।
ਗੱਜ ਕੇ। ਵਾਹ ਵਾਹ ਵਾਹ।
ਆਓ ਖਾਲਸਾ ਜੀ।
ਲਓ ਆਓ, ਸਤਿਗੁਰ ਦੀ ਕਿਰਪਾ ਨਾਲ ਹਰ ਮਹੀਨੇ ਅੰਮ੍ਰਿਤ ਸੰਚਾਰ ਹੁੰਦਾ ਹੈ ਤੇ ਚਾਰ ਸੌ ਸਤਾਹਠ ਪ੍ਰਾਨੀ ਗੁਰੂ ਵਾਲੇ ਬਣੇ ਨੇ, ਸਿੰਘ ਸਜੇ ਨੇ, ਜਿਨ੍ਹਾਂ ਨੇ ਦਾਖਲਾ ਲਿਆ ਸਮਾਗਮ ਦਾ ਚੜ੍ਹਦੀ ਕਲਾ ਨਾਲ। ਆ ਜਿੰਨੇ ਅੰਦਰ ਬੈਠੇ ਤੋਂ ਵੱਧ ਬਾਹਰ ਫਿਰਦੇ ਆ। ਜਿੱਧਰ ਵੇਖੋ, ਸੱਜੇ ਵੇਖੋ ਖਾਲਸਾ, ਖੱਬੇ ਵੇਖੋ ਆ ਦਮਾਲੇ ਦਸਤਾਰਾਂ, ਨੌਜਵਾਨੀ ਨਜ਼ਰ ਆਉਂਦੀ ਹੈ।
ਖਾਲਸਾ, ਕਲਾ
ਤੇਰੇ ਭਾਣੇ
ਸਰਬੱਤ ਦਾ।
ਆਓ ਸਾਰੇ ਜੈ ਜੈਕਾਰ ਕਰੀਏ। ਪਾਤਸ਼ਾਹ ਤੁਹਾਡੀ ਸਦਾ ਹੀ ਜੈ ਜੈਕਾਰ ਹੋਵੇ। ਇਹਨਾਂ ਦੇ ਸ਼ਰੀਰਾਂ ਤੇ ਤੁਹਾਡਾ ਬਾਣਾ ਹੋਵੇ ਤੇ ਮਨ ਵਿੱਚ ਤੁਹਾਡਾ ਪਿਆਰ ਹੋਵੇ। ਨਫ਼ਰਤਾਂ ਕੱਢ ਦਿਓ, ਦੁਸ਼ਮਣੀਆਂ ਕੱਢ ਦਿਓ, ਵੈਰ ਕੱਢ ਦਿਓ, ਬਦਲੇ ਕੱਢ ਦਿਓ। ਤੇਰੇ ਅੰਦਰ ਜੇ ਵਾਸਾ ਹੋਵੇ ਤੇ ਕਲਗੀਧਰ ਦੇ ਪਿਆਰ ਦਾ ਹੋਵੇ। ਮਾਈ ਭਾਗ ਭਰੀ ਨੂੰ ਕਿਹਾ ਸੀ ਨਾ, ਕਾਇਆਂ ਦੀ ਕੁੱਲੀ ਵਿੱਚ ਅੰਮੀਏ ਪ੍ਰੇਮ ਦੀ ਜੋਤ, ਪ੍ਰੇਮ ਦੀ ਜੋਤ ਜਗਾ ਲੈ। ਹਰ ਬੰਦੇ ਦੇ ਅੰਦਰ ਅੱਜ ਇੱਕ ਜੋਤ ਜਗਣ ਦੀ ਲੋੜ ਹੈ, ਉਹ ਹੈ ਪ੍ਰੇਮ ਦੀ ਜੋਤ, ਉਹ ਹੈ ਕਲਗੀਧਰ ਦਾ ਪਿਆਰ। ਪੰਜਾਬ ਵਸਦਾ ਗੁਰਾਂ ਦੇ ਨਾਲ। ਆ ਪੰਜਾਬ ਦੀ ਧਰਤੀ ਉੱਤੇ ਜੇ ਗੱਲ ਹੋਵੇ ਤੇ ਦਸ਼ਮੇਸ਼ ਦੀ ਗੱਲ ਹੋਵੇ, ਗੁਰੂ ਗੋਬਿੰਦ ਸਿੰਘ ਦੀ ਗੱਲ ਹੋਵੇ, ਹਰ ਪਾਸੇ ਜੈ ਜੈਕਾਰ ਹੋਵੇ ਤੇ ਕਲਗੀਆਂ ਵਾਲੇ ਪਾਤਸ਼ਾਹ ਦੀ। ਅਸੀਂ ਸਭ ਧਰਮਾਂ ਦਾ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਪਰ ਧਰਮ ਪਰਿਵਰਤਨ ਦੀ ਲਹਿਰ ਜਿਹੜੀ ਪੰਜਾਬ 'ਚ ਚੱਲਦੀ ਹੈ, ਸਿੱਖਾਂ ਲਈ ਸਭ ਤੋਂ ਵੱਧ ਖਤਰਨਾਕ ਟਾਈਮ ਹੋਣ ਆਇਆ। ਅੱਜ ਤੱਕ ਇੰਨਾ ਧਰਮ ਪਰਿਵਰਤਨ ਨਹੀਂ ਹੋਇਆ ਜਿਹੜਾ ਪਿਛਲੇ ਤਿੰਨ ਸਾਲਾਂ 'ਚ ਹੋ ਗਿਆ। ਮਾਝੇ ਦੇ ਇਲਾਕੇ ਵਿੱਚ, ਪਿੰਡਾਂ 'ਚ ਬਹੁਤ ਥਾਵਾਂ ਤੇ ਚਰਚਾਂ ਬਣ ਗਈਆਂ। ਫਾਜ਼ਿਲਕਾ ਦੇ ਇਲਾਕੇ ਵਿੱਚ, ਫਿਰੋਜ਼ਪੁਰ ਦੇ ਇਲਾਕੇ ਵਿੱਚ ਬਹੁਤ ਪ੍ਰਚਾਰ ਹੋ ਰਿਹਾ, ਧਰਮ ਬਦਲੇ ਜਾ ਰਹੇ। ਮੈਂ ਤੇ ਬੇਨਤੀ ਉਹਨਾਂ ਨੂੰ ਵੀ ਕੀਤੀ ਸੀ, ਉਦਣ ਵੀ ਮੈਂ ਕਹਿ ਕੇ ਆਇਆ ਮੜੌਲੀ, ਬਾਬਾ ਗੁਲਾਬ ਸਿੰਘ ਹੋਣਾ ਨੇ ਬੁਲਾਇਆ ਮੈਨੂੰ, ਮੈਂ ਉੱਥੇ ਵੀ ਕਹਿ ਕੇ ਆਇਆ, ਈਸਾਈ ਭਰਾਵੋ, ਤੁਹਾਡੇ ਕੋਲ ਦੇਸ਼ ਬੜੇ ਨੇ, ਅਮਰੀਕਾ ਤੁਹਾਡੇ ਕੋਲੇ ਹੈਗਾ, ਕੈਨੇਡਾ ਤੁਹਾਡੇ ਕੋਲੇ ਹੈਗਾ, ਆਸਟ੍ਰੇਲੀਆ ਈਸਾਈਆਂ ਦਾ, ਨਿਊਜ਼ੀਲੈਂਡ ਈਸਾਈਆਂ ਦਾ, ਯੂਰਪ ਈਸਾਈਆਂ ਦਾ, ਸਾਡਾ ਅੱਧਾ ਇੰਡੀਆ, ਸਾਊਥ ਇੰਡੀਆ ਵਿੱਚ ਈਸਾਈਆਂ ਦਾ ਬੋਲਬਾਲਾ ਬਹੁਤ ਥਾਵਾਂ ਤੇ ਹੈ। ਸਾਡੀ ਤੇ ਨਿੱਕੀ ਜੀ ਸਟੇਟ ਵੀ ਨਹੀਂ, ਸਟੇਟੀ ਹੈ, ਛੋਟੀ ਜੀ ਸਟੇਟ, ਛੋਟੀ ਜੀ ਆ, ਥੋੜਾ ਜਿਹਾ ਸਾਡਾ ਥਾਂ ਹੈ। ਮੈਂ ਇਹਨਾਂ ਨੂੰ ਹੱਥ ਜੋੜ ਕੇ ਮੈਂ ਤੇ ਕਿਹਾ ਸੀ, ਬੇਨਤੀ ਕਰਦਾ ਵੀ ਵੇਖੋ, ਜਿੱਥੇ ਮਰਜ਼ੀ ਵਧਾਓ ਫੁੱਲੋ, ਵਧੋ ਫੁੱਲੋ, ਤੁਹਾਡੇ ਬੜੇ ਦੇਸ਼ ਨੇ, ਤੁਸੀਂ ਤੇ ਪਹਿਲਾਂ ਹੀ ਬਹੁਤ ਵੱਡੇ ਆ, ਵੱਡਾ ਧਰਮ ਹੈ, ਸਾਡੀ ਤੇ ਨਿੱਕਾ ਜਿਹਾ ਛੋਟਾ ਜਿਹਾ ਪੰਜਾਬ ਹੈ। ਇੱਥੇ ਕਲਗੀਆਂ ਵਾਲੇ ਪਾਤਸ਼ਾਹ ਦਾ ਨਾਮ ਰਹਿਣ ਦਿਓ, ਗੁਰੂ ਨਾਨਕ ਦਾ ਨਾਮ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਜਿਨ੍ਹਾਂ ਦੇ ਬੱਚਿਆਂ ਦਾ ਖੂਨ ਡੁੱਲਿਆ ਇੱਥੇ। ਆ ਚਮਕੌਰ ਦੀ ਗੜੀ ਬਸ एक ही तीर्थ है हिंद में यात्रा के लिए, कटवाए बाप ने बेटे जहां खुदा के लिए। ਆ ਸਰਹੰਦ ਸਾਡੇ ਨੇੜੇ ਆ, ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ, ਚੱਪੜੀਆਂ ਲਾਹੀਆਂ ਗਈਆਂ ਉਹਨਾਂ ਦੀਆਂ। ਮਾਛੀਵਾੜਾ ਸਾਹਿਬ ਸਾਡੇ ਕੋਲ ਹੈ, ਜਿੱਥੇ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚੋਂ ਖੂਨ ਸਿੰਮਿਆ। ਆ ਪਟਿਆਲੇ ਦੀ ਗੱਲ ਕਰ ਲਓ, ਸਮਾਣੇ ਦੀ ਗੱਲ ਕਰ ਲਓ, ਭਵਾਨੀਗੜ੍ਹ ਦੀ ਗੱਲ ਕਰ ਲਓ, ਬਠਿੰਡੇ ਵੇਖ ਲਓ, ਜਿੱਧਰ ਵੇਖੋਗੇ ਗੁਰੂ ਸਾਹਿਬ ਦੇ ਚਰਨ ਪਏ ਨੇ। ਤੇ ਮੈਂ ਕਹਿੰਦਾ ਇਹਨੂੰ ਇਸ ਧਰਤੀ ਨੂੰ ਬਖਸ਼ ਦਿਓ। ਪੰਜਾਬ ਦੇ ਵਿੱਚ ਜੇ ਧਰਮ ਪਰਿਵਰਤਨ ਹੋਏਗਾ, ਸਾਡੇ ਪੱਲੇ ਕੱਖ ਨਹੀਂ ਰਹਿਣਾ। ਲੋਕ ਬਿਆਸ ਜਾਂਦੇ ਸੀ ਤੇ ਰਹਿੰਦੇ ਸਿੱਖ ਸੀ।